ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਵੀਹ ਸੌ ਵੀਹ ਵੀਹ ਸੌ ਇੱਕੀ ਯਾਨੀ ਕਿ ਮਾਰਚ ਦੇ ਵਿੱਚ ਜਿਹੜੀਆਂ ਪ੍ਰੀਖਿਆਵਾਂ ਹੋਣੀਆਂ ਨੇ, ਉਸ ਦੇ ਲਈ syllabus ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ ਤੇ ਨਾਲ ਹੀ ਕੁਐਸਚਨ ਪੇਪਰ ਦਾ ਜਿਹੜਾ ਪੈਟਰਨ ਹੈ, ਉਹ ਵੀ ਬਦਲਿਆ ਜਾਊਗਾ। ਵੈਬਸਾਈਟ ਤੇ ਇਹ ਜਿਹੜਾ ਨਵਾਂ ਪੈਟਰਨ ਹੈ ਪਾਇਆ ਜਾਊਗਾ। ਇਸ ਤੋਂ ਬਿਨਾਂ ਜਿਹੜੀ syllabus ਦੇ ਵਿੱਚ ਕਟੌਤੀ ਕੀਤੀ ਗਈ ਹੈ, ਉਸ ਨੂੰ ਵੀ ਵੈਬਸਾਈਟ ਤੇ ਦੱਸ ਦਿੱਤਾ ਗਿਆ ਕਿ ਕਿਹੜਾ syllabus ਕੱਟਿਆ ਗਿਆ ਹੈ। ਤੀਹ ਪਰਸੈਂਟ ਤੱਕ ਕਟੌਤੀ syllabus ਦੇ ਵਿੱਚੋਂ ਕਰ ਦਿੱਤੀ ਗਈ ਹੈ। ਸੋ punjab school education board ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਰੋਨਾ ਮਹਾਮਾਰੀ ਦੇ ਕਾਰਨ, ਕਿਉਂਕਿ ਸਕੂਲਾਂ ਦੇ ਵੱਲੋਂ, ਅਧਿਆਪਕਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਉਸ ਢੰਗ ਦੇ ਨਾਲ ਨਹੀਂ ਪੜ੍ਹਾਇਆ ਜਾ ਸਕਿਆ, ਰੈਗੂਲਰ ਕਲਾਸਿਸ ਨਹੀਂ ਲੱਗੀਆਂ, ਇਸ ਕਰਕੇ syllabus ਘਟਾ ਦਿੱਤਾ ਗਿਆ ਹੈ। ਸੋ ਵਿਦਿਆਰਥੀਆਂ ਲਈ ਵੱਡੀ ਖਬਰ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਵਿਦਿਆਰਥੀਆਂ ਦੇ ਲਈ ਜਿਹੜਾ ਅਕਾਦਮਿਕ ਸੈਸ਼ਨ ਵੀਹ ਸੌ ਵੀਹ ਵੀਹ ਸੌ ਇੱਕੀ ਹੈ, ਇਹਦੇ ਲਈ ਸਕੂਲ ਦਾ syllabus ਹੈ ਜਿਹੜਾ, ਉਸ ਦੇ ਵਿੱਚ ਤੀਹ ਪਰਸੈਂਟ ਤੱਕ ਕਟੌਤੀ ਕਰ ਦਿੱਤੀ ਗਈ ਹੈ ਅਤੇ ਇਸ ਦੇ ਨਾਲ ਹੀ ਜਿਹੜਾ ਪੈਟਰਨ ਹੈ ਕੁਐਸਚਨ ਪੇਪਰਾਂ ਦਾ, ਉਹ ਵੀ ਬਦਲਿਆ ਜਾ ਰਿਹਾ ਹੈ। ਆਬਜੈਕਟਿਵ ਟਾਈਪ ਕੁਐਸਚਨ ਪੇਪਰ ਵੀ ਸ਼ਾਮਲ ਕੀਤਾ ਜਾ ਰਿਹਾ ਹੈ। ਸਿੱਖਿਆ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਡਾਕਟਰ ਯੋਗਰਾਜ ਨੇ ਅਕਾਦਮਿਕ ਸ਼ਾਖਾ ਦੇ ਅਧਿਕਾਰੀਆਂ ਅਤੇ ਮਾਹਿਰਾਂ ਦੇ ਨਾਲ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਹੈ। ਦੱਸ ਦਈਏ ਕਿ ਵੈਬਸਾਈਟ ਤੇ ਕਟੌਤੀ ਕੀਤਾ ਗਿਆ ਜਿਹੜਾ ਭਾਗ ਹੈ syllabus ਦਾ, ਉਹ ਵੀ ਬੋਰਡ ਦੀ ਵੈਬਸਾਈਟ ਤੇ ਪਾ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਹਿਸਟਰੀ ਅਤੇ ਪੰਜਾਬੀ, ਯਾਨੀ ਕਿ ਇਤਿਹਾਸ ਅਤੇ ਪੰਜਾਬੀ ਵਿਸ਼ਿਆਂ ਤੋਂ ਬਿਨਾਂ ਹੋਰ ਵਿਸ਼ਿਆਂ ਦੇ ਜਿਹੜੇ ਪਾਠਕ੍ਰਮ ਨੇ, ਉਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ ਅਤੇ ਨਾਲ ਹੀ ਜਿਹੜੀਆਂ ਮਾਰਚ ਵੀਹ ਸੌ ਇੱਕੀ ਦੇ ਵਿੱਚ ਪ੍ਰੀਖਿਆਵਾਂ ਹੋਣਗੀਆਂ, ਉਹਨਾਂ ਦਾ ਜਿਹੜਾ ਪ੍ਰਸ਼ਨ ਪੱਤਰ ਹੈ, ਉਹਨਾਂ ਦੇ ਪੈਟਰਨ ਦੇ ਵਿੱਚ, ਉਹਨਾਂ ਦੀ ਬਣਾਵਟ ਦੇ ਵਿੱਚ ਵੀ ਤਬਦੀਲੀ ਕੀਤੀ ਜਾਵੇਗੀ, ਕਿਉਂਕਿ ਸਕੂਲ ਦੇ ਵੱਲੋਂ, ਸਕੂਲਾਂ ਦੇ ਵੱਲੋਂ, ਅਧਿਆਪਕਾਂ ਦੇ ਵੱਲੋਂ ਰੈਗੂਲਰ ਸਿੱਖਿਆ ਨਹੀਂ ਦਿੱਤੀ ਜਾ ਸਕੀ ਅਤੇ ਇਸ ਕਰਕੇ ਫੈਸਲਾ ਲੈਣਾ ਪਿਆ ਹੈ। ਕਰੋਨਾ ਕਾਲ ਦੇ ਦੌਰਾਨ ਸਕੂਲ ਬੰਦ ਰਹੇ ਨੇ। ਸੋ ਦੱਸ ਦਈਏ ਕਿ ਪ੍ਰਸ਼ਨਾਂ ਪੱਤਰਾਂ ਦੀ ਨਵੀਂ ਬਣਾਵਟ ਬਣਾਉਣ ਦੇ ਲਈ ਆਦੇਸ਼ ਦੇ ਦਿੱਤੇ ਗਏ ਨੇ ਤੇ ਜਲਦੀ ਹੀ ਸੈਂਪਲ ਪ੍ਰਸ਼ਨ ਪੱਤਰ ਬੋਰਡ ਦੀ ਵੈਬਸਾਈਟ ਤੇ ਪਾਏ ਜਾਣਗੇ ਤਾਂ ਕਿ ਵਿਦਿਆਰਥੀਆਂ ਨੂੰ ਇਸ ਦਾ ਪਤਾ ਲੱਗ ਸਕੇ। ਸੋ ਦੱਸ ਦਈਏ ਕਿ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਬੋਰਡ ਦੇ ਚੇਅਰਮੈਨ ਦੇ ਵੱਲੋਂ ਪੰਜਾਬ ਭਰ ਦੇ ਸਕੂਲ ਦੇ ਅਧਿਆਪਕਾਂ, ਲੈਕਚਰਰਜ਼ ਅਤੇ ਮਾਹਿਰਾਂ ਦੀ ਸਲਾਹ ਤੋਂ ਬਾਅਦ ਜਿਹੜੀਆਂ ਵੱਖ-ਵੱਖ ਕਲਾਸਿਸ ਨੇ, ਉਹਨਾਂ ਦੇ ਇਤਿਹਾਸ ਅਤੇ ਪੰਜਾਬੀ ਦੇ ਨਾਲ-ਨਾਲ ਹੋਰ ਕਈ ਵਿਸ਼ਿਆਂ ਦੇ ਪਾਠਕ੍ਰਮ ਦੇ ਵਿੱਚ, ਯਾਨੀ ਕਿ syllabus ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਕੋਵਿਡ ਦੇ ਕਾਰਨ ਇਹ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਤੀਹ ਪ੍ਰਤੀਸ਼ਤ ਕਟੌਤੀ ਦਾ ਐਲਾਨ ਕੀਤਾ ਗਿਆ ਹੈ। ਵੈਬਸਾਈਟ ਤੇ syllabus ਵੀ ਜਿਹੜਾ ਕਟੌਤੀ ਕੀਤਾ ਗਿਆ, ਉਹ ਵੀ ਪਾ ਦਿੱਤਾ ਗਿਆ ਕਿ ਕਿਹੜਾ-ਕਿਹੜਾ syllabus ਹੁਣ ਪਾਠਕ੍ਰਮ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਅਪ੍ਰੈਲ ਤੋਂ ਲੈ ਕੇ ਲਗਾਤਾਰ ਕਰੋਨਾ ਵਾਇਰਸ ਮਾਰਚ ਤੋਂ ਲੈ ਕੇ ਫੈਲਿਆ ਹੋਇਆ, ਸਕੂਲ ਬੰਦ ਨੇ, ਨਵੰਬਰ ਮਹੀਨਾ ਚੱਲ ਰਿਹਾ ਹੈ, ਮਾਰਚ ਮਹੀਨੇ ਦੇ ਵਿੱਚ ਪੇਪਰ ਹੋਣੇ ਨੇ ਅਤੇ ਉਸ ਦੇ ਲਈ ਵਿਦਿਆਰਥੀਆਂ ਨੂੰ ਰਾਹਤ ਦਿੱਤੀ ਗਈ ਹੈ।
ਹਾਲਾਂਕਿ ਇਹ ਵੀ ਕਿਹਾ ਗਿਆ ਹੈ ਕਿ ਜ਼ਰੂਰਤ ਪੈਣ ਤੇ ਦੁਬਾਰਾ ਸਮੀਖਿਆ ਕੀਤੀ ਜਾਊਗੀ ਅਤੇ ਜੇਕਰ ਕਟੌਤੀ ਕੀਤੀ ਗਈ ਉਹਨੂੰ ਵਧਾਇਆ ਵੀ ਜਾ ਸਕਦਾ ਹੈ, ਪਰ ਇਸ ਫੈਸਲੇ ਨੂੰ ਵਿਦਿਆਰਥੀਆਂ ਦੇ ਹਿੱਤ ਦੇ ਵਿੱਚ ਲਿਆ ਫੈਸਲਾ ਦੱਸਿਆ ਗਿਆ ਹੈ, ਕਿਉਂਕਿ ਤੀਹ ਪਰਸੈਂਟ syllabus ਘਟਾਇਆ ਗਿਆ ਕਰੋਨਾ ਕਾਲ ਦੇ ਦੌਰਾਨ। ਸੋ ਜਿਹੜੇ ਮਾਪੇ ਨੇ ਜਾਂ ਜਿਹੜੇ ਵਿਦਿਆਰਥੀ ਨੇ, ਉਹਨਾਂ ਲਈ ਇਹ ਜ਼ਰੂਰੀ ਆ ਖਬਰ, ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਪੂਰਾ syllabus ਪੜ੍ਹਦੇ ਰਹੋ ਤੇ ਜਿਹੜਾ syllabus ਆਉਣਾ ਹੈ ਪੇਪਰ ਦੇ ਵਿੱਚ ਉਹਦੀ ਪੂਰੀ ਤਿਆਰੀ ਨਾ ਕਰ ਸਕੋ। ਆਬਜੈਕਟਿਵ ਟਾਈਪ ਵੀ ਹੋਵੇਗਾ ਕੁਐਸਚਨ ਪੇਪਰ, ਅਸਰਦਾਰ ਬਣਾਉਣ ਦੇ ਲਈ ਕੀਤਾ ਗਿਆ ਹੈ। ਨਵੇਂ ਪ੍ਰਸ਼ਨ ਪੱਤਰ ਦੀ ਬਣਾਵਟ ਦੇ ਆਧਾਰ ਤੇ ਜਿਹੜੇ ਸੈਂਪਲ ਪ੍ਰਸ਼ਨ ਪੱਤਰ ਨੇ ਉਹ ਤਿਆਰ ਕੀਤੇ ਜਾਣਗੇ ਤੇ ਉਹਨਾਂ ਨੂੰ ਵੀ ਵੈਬਸਾਈਟ ਤੇ ਪਾਇਆ ਜਾਊਗਾ। ਤੇ ਤੁਸੀਂ ਹੁਣ ਵੀ ਜਿਹੜਾ ਪਾਠਕ੍ਰਮ ਹੈ, ਜਿਹੜਾ syllabus ਦੇ ਵਿੱਚ ਕਟੌਤੀ ਕੀਤੀ ਗਈ ਹੈ, ਉਸ ਨੂੰ punjab school education board ਦੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ syllabus ਦੇ ਵਿੱਚੋਂ ਇਸ ਵਾਰ ਪੇਪਰ ਆਵੇਗਾ। ਸੋ ਦੱਸ ਦਈਏ ਕਿ ਕਰੋਨਾ ਕਾਲ ਦੇ ਦੌਰਾਨ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ ਤੇ ਹੁਣ ਇਹ ਨਵੀਂ ਤਬਦੀਲੀ punjab school education board ਦੇ ਵੱਲੋਂ ਕੀਤੀ ਗਈ ਹੈ। ਤੀਹ ਪਰਸੈਂਟ ਤੱਕ syllabus ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਮਾਰਚ ਵੀਹ ਸੌ ਇੱਕੀ ਦੇ ਵਿੱਚ ਜਿਹੜਾ ਹੁਣ ਪੇਪਰ ਹੋਣਗੇ ਤਾਂ ਉਸ ਦੇ ਵਿੱਚ syllabus ਘਟਾ ਦਿੱਤਾ ਗਿਆ ਹੈ ਅਤੇ ਪ੍ਰਸ਼ਨ ਪੱਤਰਾਂ ਦੇ ਵਿੱਚ ਵੀ ਬਦਲਾਅ ਕੀਤਾ ਜਾ ਰਿਹਾ ਹੈ। ਵੈਬਸਾਈਟ ਤੇ ਇਹਨਾਂ ਨੂੰ ਵੀ ਪਾਇਆ ਜਾਊਗਾ। ਸੋ ਦੱਸ ਦਈਏ ਕਿ punjab school education board ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਕੁਐਸਚਨ ਪੇਪਰ ਨੇ ਉਹਨਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਜਿਹੜਾ ਇਤਿਹਾਸ ਦੇ ਨਾਲ ਨਾਲ ਪੰਜਾਬੀ ਦੇ ਨਾਲ ਨਾਲ ਹੋਰ ਕਈ ਵਿਸ਼ੇ ਨੇ, ਉਹਨਾਂ ਦੇ syllabus ਦੇ ਵਿੱਚ ਵੀ ਕਟੌਤੀ ਕਰ ਦਿੱਤੀ ਗਈ ਹੈ। ਸੋ ਦੱਸ ਦਈਏ ਕਿ punjab school education board ਦੇ ਚੇਅਰਮੈਨ ਦੇ ਵੱਲੋਂ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ, ਕਿਉਂਕਿ ਸਕੂਲ ਲਗਾਤਾਰ ਬੰਦ ਨੇ ਕਰੋਨਾ ਕਾਲ ਦੇ ਦੌਰਾਨ। ਹਾਲਾਂਕਿ ਆਨਲਾਈਨ ਕਲਾਸਾਂ ਲਾਉਣ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾਂਦੀ ਰਹੀ ਹੈ, ਲੱਗਦੀਆਂ ਵੀ ਰਹੀਆਂ ਨੇ, ਪਰ ਉਸ ਢੰਗ ਦੇ ਨਾਲ ਪੇਪਰ ਜਾਂ ਉਸ ਢੰਗ ਦੇ ਨਾਲ ਕਲਾਸਿਸ ਜਿਹੜੀਆਂ ਨੇ ਉਹ ਨਹੀਂ ਲਾਈਆਂ ਜਾ ਸਕੀਆਂ ਕਿ ਵਿਦਿਆਰਥੀਆਂ ਨੂੰ ਉਸ ਢੰਗ ਦੇ ਨਾਲ ਨਹੀਂ ਪੜ੍ਹਾਇਆ ਜਾ ਸਕਿਆ ਕਿ ਪੂਰੇ syllabus ਦਾ ਪੇਪਰ ਲਿਆ ਜਾ ਸਕੇ। ਤੇ ਇਸ ਕਰਕੇ punjab school education board ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਵਿਦਿਆਰਥੀਆਂ ਦੇ ਹਿੱਤ ਦੇ ਵਿੱਚ। ਸੋ ਤੀਹ ਫੀਸਦ syllabus ਦੇ ਵਿੱਚ ਕਟੌਤੀ ਕਰ ਦਿੱਤੀ ਗਈ ਆ ਤੇ ਜਿਹੜੇ ਹੁਣ ਮਾਰਚ ਦੇ ਵਿੱਚ ਪੇਪਰ ਹੋਣਗੇ ਉਹਨਾਂ ਦੇ ਵਿੱਚ ਤੀਹ ਪਰਸੈਂਟ ਕਟੌਤੀ ਤੋਂ ਜਿਹੜਾ ਕਟੌਤੀ ਕੀਤੀ ਗਈ ਉਸ ਚੋਂ ਪੇਪਰ ਨਹੀਂ ਆਉਣਗੇ। ਕੁਝ ਜਿਹੜਾ ਕੁਐਸਚਨ ਪੇਪਰ ਆਬਜੈਕਟਿਵ ਟਾਈਪ ਵੀ ਹੋਵੇਗਾ। ਇਸ ਦਾ ਜਿਹੜਾ ਪੈਟਰਨ ਹੈ ਉਹ ਜਲਦੀ ਹੀ ਵੈਬਸਾਈਟ ਤੇ ਪਾ ਦਿੱਤਾ ਜਾਊਗਾ, ਪਰ syllabus ਜ਼ਰੂਰ ਵੈਬਸਾਈਟ ਤੇ ਜਾਣਕਾਰੀ ਦੇ ਦਿੱਤੀ ਗਈ ਆ। ਫਿਲਹਾਲ ਇਸ ਪੇਸ਼ਕਸ਼ 'ਚ ਇੰਨਾ ਹੀ। ਤਮਾਮ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ ਡੇਲੀ ਪੋਸਟ।